ਕੀ ਹਾਲ ਆ ਦਰਸ਼ਕੋ ਸਾਰਿਆਂ ਦੇ? ਆਹ ਮਾੜੀ ਜੀ ਮਾਰੋ ਨਿਗਾਹ, ਅੱਜ ਮੈਂ ਤੁਹਾਨੂੰ ਕਹੀ ਜੀ ਘਾਟੀ ਦੇ ਵਿੱਚ ਲੈ ਕੇ ਆਇਆ ਏ। ਆਹ ਦੇਖਿਓ ਧਿਆਨ ਨਾਲ, ਕੁਦਰਤ ਨੂੰ ਪਿਆਰ ਕਰਨੇ ਵਾਲੇ ਬਾਈ ਇਹਨੂੰ ਜ਼ਰੂਰ ਦੇਖਿਓ। ਆਹ ਦੇਖੋ, ਉੱਪਰ ਆਪਾਂ ਨੂੰ ਇੱਕ ਤਰ੍ਹਾਂ ਦੀ ਛੱਤ ਬਣੀ ਵੀ ਆ, ਉੱਪਰ ਸਿਰਫ ਇੱਕ ਖੋਲ ਜਿਹਾ ਜਿਹੜਾ ਆਪਾਂ ਨੂੰ ਬੱਦਲ ਦਿਖ ਰਹੇ ਨੇ। ਆਹ ਦੇਖਦੇ ਜਾਇਓ ਧਿਆਨ ਨਾਲ। ਇਹ ਆਹ ਦੇਖੋ ਬਾਈ, ਇਹ ਨਦੀ ਵਗਦੀ ਆ। ਨਦੀ ਨਹੀਂ, ਹੋ ਸਕਦਾ ਪਿੱਛੇ ਤੋਂ ਵੱਡਾ ਝਰਨਾ ਹੋਵੇ, ਆਪਾਂ ਗਾਹਾਂ ਤੱਕ ਨਹੀਂ ਜਾ ਸਕੇ, ਪਰ ਤੁਹਾਨੂੰ ਮੈਂ ਦਿਖਾਉਣਾ ਵੀ ਦੇਖੋ ਕੁਦਰਤ, ਬਲਹਾਰੀ ਕੁਦਰਤ ਵਸਿਆ। ਇਹ ਜਿਹੜੇ ਸ਼ਬਦ ਨੇ ਨਾ ਬਾਈ, ਇਹ ਉਈਓ ਨਹੀਂ ਬਣੇ। ਅੱਜ ਇੱਥੇ ਆ ਕੇ ਦੇਖੋ ਤੁਸੀਂ ਕਿਵੇਂ ਪਾਣੀ ਚੱਲਦਾ, ਜਿਵੇਂ ਭਾਖੜਾ ਨਹਿਰ ਚੱਲਦੀ ਹੁੰਦੀ ਆ। ਇਹ ਨਾ ਬਾਈ ਜੇ ਤੁਸੀਂ ਆਉਣਾ ਹੋਵੇ ਨਾ, ਇਹ ਬਰੌਟ ਵੈਲੀ ਤੋਂ ਨਾ ਪੰਜ ਕਿਲੋਮੀਟਰ ਪਿੱਛੇ ਹੀ ਰਹਿ ਜਾਂਦਾ। ਫਿਸ਼ ਫਾਰਮ ਆ ਉਰੇ ਕੋਈ। ਪਰ ਦੇਖੋ ਬਾਈ ਕੁਦਰਤ ਦੇਖੋ, ਕੁਦਰਤ ਦਾ ਨਜ਼ਾਰਾ ਦੇਖੋ। ਇੱਥੇ ਆ ਕੇ ਨਾ ਵੀ ਇੰਨਾ ਆਨੰਦ ਆਇਆ ਨਾ, ਮਨ ਆਪਣੇ ਆਪੇ ਰੋਕ ਕੇ ਉਰੇ ਗੱਡੀ ਖੜਾਉਣ ਦਾ ਨਾ, ਸਾਡਾ ਵੀਡੀਓ ਸ਼ੂਟ ਕਰਨ ਦਾ ਹੋਇਆ। ਤੁਸੀਂ ਦੇਖੋ ਬਾਈ ਕਿਵੇਂ ਪਾਣੀ ਗਿਰ ਰਿਹਾ ਏ। ਔਰ ਤੁਸੀਂ ਉਹ ਵੀ ਦੇਖੋ ਵੀ ਹੈ ਵੀ ਇਹ ਇੱਕ ਗੁਫਾ ਨਾਮੀ ਚੀਜ਼ ਆ ਉਰੇ, ਜਿਵੇਂ ਗੁਫਾ ਹੁੰਦੀ ਆ ਨਾ। ਆਹ ਦੇਖੋ ਤੁਸੀਂ ਉੱਪਰ ਆਲੇ ਆਲੇ ਪਹਾੜੇ ਪਹਾੜ ਨੇ ਤੇ ਗੱਭੇ ਇਹ ਚੱਲਦਾ ਏ। ਤੇ ਧਿਆਨ ਮਾਰੋ ਇੱਧਰ ਨੂੰ, ਤੇ ਆਹ ਦੇਖੋ ਤੁਸੀਂ ਗਾਹਾਂ ਤੱਕ ਕਿੱਡਾ ਤਕੜਾ ਨਜ਼ਾਰਾ ਏ। ਆਹ ਦੇਖਿਓ, ਹੈ ਕੋਈ ਮੁੱਲ ਇਹ ਚੀਜ਼ ਦਾ? ਹੈ ਕੋਈ ਮੁੱਲ ਇਹ ਚੀਜ਼ ਦਾ? ਪਰ ਨਾਲੇ ਬਾਈ ਇਹ ਕੋਈ ਆਪਾਂ ਤੋਂ ਬਾਹਲੀ ਦੂਰ ਨਹੀਂ। ਮੈਂ ਉਹੀ ਚੀਜ਼ਾਂ ਜ਼ਿਆਦਾ ਤੁਹਾਨੂੰ ਵਿਜ਼ਿਟ ਕਰਕੇ ਕਹਿਣਾ ਹੁੰਦਾ। ਇਹ ਨਾ ਮੰਡੀ ਤੋਂ ਆਪਾਂ ਚੱਲਾਂਗੇ, ਨਹੀਂ ਸੌਰੀ, ਹਾਂ ਮੰਡੀ ਤੋਂ ਜੋਗਿੰਦਰ ਨਗਰ, ਜੋਗਿੰਦਰ ਨਗਰ ਤੋਂ ਆਪਣਾ ਬਰੌਟ, ਜੋਗਿੰਦਰ ਨਗਰ ਤੋਂ ਲਾ ਲਓ ਤੁਸੀਂ ਇਹ ਤੀਹ ਪੈਂਤੀ ਤੀਹ ਪੈਂਤੀ ਕਿਲੋਮੀਟਰ ਹੋਊਗਾ, ਪਰ ਉਹ ਤੀਹ ਪੈਂਤੀ ਕਿਲੋਮੀਟਰ ਵੀ ਬਾਈ ਬਹੁਤ ਜ਼ਿਆਦਾ ਨੇ। ਵੈਸੇ ਤੁਸੀਂ ਤੁਹਾਡੇ ਕੋਲ ਵਧੀਆ ਮੋਟਰਸਾਈਕਲ ਹੋਣ ਨਾ, ਚਾਹੇ ਸਪਲੈਂਡਰ ਹੋਵੇ, ਪਲੈਟੀਨਾ ਹੋਵੇ, ਮੋਟਰਸਾਈਕਲ ਹੈ ਨਵਾਂ ਵਧੀਆ ਕੰਮ ਕਰਾਇਆ ਵਾ ਹੋਵੇ, ਤਾਂ ਤੁਸੀਂ ਉਹਦੇ ਤੇ ਵੀ ਆ ਸਕਦੇ ਹੋ। ਬਹੁਤ ਜ਼ਿਆਦਾ ਖੂਬਸੂਰਤ ਚੀਜ਼ ਆ ਬਾਈ ਜੀ, ਉਰੇ ਦੇਖ ਕੇ ਆਨੰਦ ਆ ਗਿਆ ਇੱਕ ਲੇਖੇ ਦਾ। ਮੈਂ ਹਰਭੇਜ ਸੀਗਾ, ਹਰਭੇਜ ਤੋਂ ਸਾਤੋਂ ਇੱਕ ਮਿੰਟ ਪਾਣੀ ਦੇ ਵਿੱਚ ਪੈਰ ਨਹੀਂ ਰੱਖ ਹੋਏ, ਇੱਕ ਮਿੰਟ ਲਈ ਵੀ, ਇੱਕ ਮਿੰਟ ਲਈ ਵੀ ਪਾਣੀ ਦੇ ਵਿੱਚ ਪੈਰ ਨਹੀਂ ਰੱਖ ਹੋਏ। ਇੰਨਾ ਠੰਡਾ ਪਾਣੀ ਤੇ ਇੰਨਾ ਸ਼ੁੱਧ ਪਾਣੀ। ਤੇ ਤੁਹਾਨੂੰ ਸਭ ਤੋਂ ਵੱਡੀ ਗੱਲ ਦਿਖਾਉਣਾ ਵੀ ਬੱਚ ਬਾਈ, ਧਿਆਨ ਨਾਲ ਦੇਖੋ ਤੁਸੀਂ ਵੀ ਪਾਣੀ ਕਿੰਨਾ ਜ਼ਿਆਦਾ ਸ਼ੁੱਧ ਆ। ਤੇ ਵਿੱਚ ਨਾ ਉਹ ਦੇਖ ਲਓ, ਇਹ ਇੰਨੀ ਡੂੰਘੇ ਪਏ ਨਾ ਪੱਤੇ ਪੁੱਤੇ, ਇਹ ਸਭ ਵਿੱਚ ਮੱਛੀਆਂ ਵੀ ਬਾਈ ਇਹਦੇ ਵਿੱਚ ਦਿਖਦੀਆਂ ਨੇ, ਕਿਉਂਕਿ ਇੰਨਾ ਖੂਬਸੂਰਤ ਪਾਣੀ ਆ। ਪਰ ਲੋਕ ਬਾਈ ਆਪਣੇ ਆ ਕੇ ਨਾ, ਲੋਕ ਇੱਥੇ ਬਹੁਤ ਜ਼ਿਆਦਾ ਗੰਦ ਪਾਉਂਦੇ ਨੇ। ਆਪਣੇ ਵੀ ਲਾ ਲਓ, ਆਪਣੇ ਲੋਕ ਤਾਂ ਬਹੁਤ ਘੱਟ ਆਉਂਦੇ ਨੇ। ਇਹ ਜ਼ਿਆਦਾ ਨਾ ਇੱਥੇ ਹਿਮਾਚਲ ਦੇ ਲੋਕਲ ਲੋਕ ਹੀ ਆਉਂਦੇ ਨੇ, ਆਪਣੇ ਲੋਕ ਬਹੁਤ ਘੱਟ ਆਉਂਦੇ ਨੇ। ਹੋ ਸਕਦੇ ਆਉਂਦੇ ਵੀ ਹੋਣ ਬਾਈ, ਪਰ ਮੈਂ ਅਸੀਂ ਕੋਈ ਐਡਾ ਪੰਜਾਬ ਦਾ ਇੱਥੇ ਨਹੀਂ ਦੇਖਿਆ। ਇਹ ਇੱਕ ਤੁਹਾਨੂੰ ਲਹਿਦੀ ਤਰ੍ਹਾਂ ਦੀ ਡੈਸਟੀਨੇਸ਼ਨ ਦਿਖਾਈ ਆ ਵੀ ਕੱਲ੍ਹ ਨੂੰ ਤੁਸੀਂ ਵੀ ਇਹਨੂੰ ਵਿਜ਼ਿਟ ਕਰ ਸਕੋ ਉਰੇ ਆ ਕੇ।
ਬਹੁਤ ਟੌਪ ਦੀ ਜਗ੍ਹਾ ਬਾਈ। ਮੈਂ ਤੁਹਾਨੂੰ ਉਰੇ ਆਉਣ ਲਈ ਨਾ ਕਹਿ ਰਿਹਾ ਵੀ ਜੇ ਤੁਸੀਂ ਜਿਵੇਂ ਤੁਸੀਂ ਸ਼ਿਮਲਾ, ਕੁੱਲੂ, ਮਨਾਲੀ ਦੇਖਦੇ ਹੋ, ਇਹ ਤਾਂ ਆਪਾਂ ਦੇ ਸੁਣੇ ਵੀ ਨੇ ਕਸੌਲੀ। ਇਹ ਟੂਰ ਕਦੇ ਪਲਾਨ ਕਰੋ ਆ ਕੇ ਤਾਂ ਦੇਖੋ ਇਹ ਟੂਰ ਦਾ ਸਵਾਦ ਅਲੱਗੇ ਆ ਇਸ ਟੂਰ ਦਾ। ਆਹ ਦੇਖੋ ਪਾਣੀ ਕਿਵੇਂ ਛਲ ਛਲ ਕਰਕੇ ਪੈ ਰਿਹਾ, ਗੂੰਜ ਪੈਂਦੀ ਹੈ ਬਾਈ ਪਾਣੀ ਦੀ। ਇਹ ਮੈਨੂੰ ਲੱਗਦਾ ਪਿੱਛੇ ਹੋ ਸਕਦਾ ਹੋਵੇ ਕੋਈ ਵੱਡਾ ਝਰਨਾ ਹੋਵੇ, ਆਪਾਂ ਨੂੰ ਨਹੀਂ ਦਿਖਿਆ। ਆਹ ਦੇਖੋ ਪੱਥਰ ਕਿਵੇਂ ਸਾਫ਼ ਦਿਖ ਰਹੇ ਨੇ ਵਿੱਚ। ਬਾਕੀ ਆ ਤੁਸੀਂ ਪਾਣੀ ਦੇਖ ਲਓ ਕਿਵੇਂ ਚੱਲ ਰਿਹਾ, ਉਤਰਨਾ ਮੁਸ਼ਕਲ ਹੋਇਆ ਪਿਆ। ਸਾਡਾ ਇੱਧਰ ਗੋਪੀ ਕੋਲ ਤਾਂ ਕੈਮਰਾ ਵੱਡਾ ਬੜਾ। ਆਹ ਦੇਖੋ ਮੈਂ ਵੀ ਪਾਣੀ 'ਚ ਚੱਲ ਰਿਹਾ ਏ, ਕਿੰਨੀ ਸੋਹਣੀ ਚੀਜ਼ ਆ। ਇੱਥੋਂ ਬਾਈ ਫਿਰ ਗਾਹਾਂ ਪੰਜ ਕਿਲੋਮੀਟਰ ਬਰੌਟ ਵੈਲੀ ਪੈ ਜਾਂਦੀ ਆ। ਉਹ ਬਾਈ ਇਹਦੇ ਤੋਂ ਵੀ ਖੂਬਸੂਰਤ ਚੀਜ਼ ਆ। ਜੇ ਤੁਸੀਂ ਬਰੌਟ ਵੈਲੀ ਜਾ ਕੇ ਦੇਖੋਗੇ ਹੋ ਤਾਂ ਉਹ ਇਹਦੇ ਤੋਂ ਵੀ ਖੂਬਸੂਰਤ ਚੀਜ਼ ਆ। ਤੁਸੀਂ ਆ ਕੇ ਉਰੇ ਕੈਂਪਿੰਗ ਵਗੈਰਾ ਸਭ ਕੁਝ ਕਰ ਸਕਦੇ ਹੋ। ਅਸੀਂ ਬੂਟ ਲਾ ਕੇ ਸਿਰੇ ਤੱਕ ਜਾ ਕੇ ਆਏ ਆ ਬਾਈ, ਸਹੁੰ ਲੱਗੇ ਮਨ ਨੂੰ ਸਕੂਨ ਮਿਲ ਗਿਆ ਉਰੇ ਆ ਕੇ। ਆ ਵੀ ਮੁੱਲ ਮੁੜ ਗਿਆ ਇੱਥੇ ਆ ਕੇ ਇਹੋ ਜਿਹੇ ਨਜ਼ਾਰਿਆਂ ਦਾ ਵੀ ਤੁਸੀਂ ਗੱਲ ਛੱਡ ਦਿਓ ਵੀ ਕਿੰਨੀ ਸੋਹਣੀ ਜਗ੍ਹਾ ਏ। ਵੀ ਐਡਾ ਕੋਈ ਖਰਚ ਵੀ ਨਹੀਂ ਹੈਗਾ, ਕਿਉਂਕਿ ਬਾਈ ਮੈਂ ਤੁਹਾਨੂੰ ਉਹ ਚੀਜ਼ ਜ਼ਿਆਦਾ ਦੱਸਦਾ ਹੁੰਦਾ ਵੀ ਜਿਹਦੇ ਵਿੱਚ ਖਰਚ ਬਹੁਤ ਘੱਟ ਆ, ਇਹ ਹਿਸਾਬ 'ਚ ਕੰਮ ਆ। ਜੇ ਆਪਾਂ ਮੋਟਰ ਮੋਟਰਸਾਈਕਲਾਂ 'ਤੇ ਆਈਏ ਨਾ ਉਰੇ, ਤਾਂ ਕੰਮ ਉਰੇ ਹਿਸਾਬ 'ਚ ਹੀ ਆ। ਤੁਹਾਨੂੰ ਕਮਰਾ ਵੀ ਉਰੇ ਨਾ ਹਜ਼ਾਰ ਸੱਤ ਸੌ, ਹਜ਼ਾਰ ਬਾਰਾਂ ਸੌ, ਹਜ਼ਾਰ ਕੁ ਰੁਪਏ ਦੇ ਵਿੱਚ ਤੁਹਾਨੂੰ ਕਮਰਾ ਮਿਲ ਜਾਣਾ, ਪੰਜ ਸੌ, ਹਜ਼ਾਰ ਪੰਦਰਾਂ ਸੌ ਦਾ ਤੇਲ ਆ, ਬਸ ਇੰਨਾ ਕੰਮ ਆ ਤੇ ਤੁਸੀਂ ਆ ਸਕਦੇ ਹੋ ਉਰੇ। ਇਸੇ ਇਸੇ ਲਈ ਮੈਂ ਇਹ ਚੀਜ਼ਾਂ ਵੀਡੀਓ ਬਣਾਉਂਦਾ ਹੁੰਦਾ ਵੀ ਜਿਹੜੇ ਉਹਨਾਂ ਦੇ ਉੱਪਰ ਬਾਈ ਆਪਾਂ ਵੀਡੀਓ 'ਤੇ ਜ਼ਿਆਦਾ ਜ਼ੋਰ ਦਈਦਾ, ਜਿਹੜੇ ਆਪਣੇ ਮਿੱਤਰ ਪਿਆਰੇ, ਜਿਹੜੇ ਮੇਰੇ ਨਾਲ ਦੇ ਮਿਡਲ ਕਲਾਸ ਲੋਕ ਨੇ, ਉਹ ਵੀ ਘੁੰਮ ਸਕਣ। ਆਪਾਂ ਤੁਹਾਨੂੰ ਉਹੀ ਸੁਜੈਸਟ ਕਰਦੇ ਹਾਂ ਜ਼ਿਆਦਾ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਮਿਹਰਬਾਨੀ, ਧੰਨਵਾਦ ਬਾਈ। ਚੈਨਲ ਨੂੰ ਫੋਲੋ ਕਰ ਲਿਆ ਕਰੋ ਤੇ ਵੀਡੀਓ ਬਾਈ ਜ਼ਰੂਰ ਸ਼ੇਅਰ ਕਰ ਦਿਆ ਕਰੋ ਗਾਹਾਂ ਤੱਕ ਵੀ ਕਿਸੇ ਨੂੰ ਦੇਖ ਸਕੇ, WhatsApp ਤੇ ਚਾਹੇ ਚਾਹੇ Facebook ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਹਰਬਾਨੀ, ਧੰਨਵਾਦ, ਓਕੇ ਜੀ।